ਮਸਲੇ ਗ੍ਰਿਫਤਾਰ ਕੀਤਾ ਗਿਆ।
ਹਾਂਜੀ, BassiPathana ਪੁਲਿਸ ਪਾਸ ਰਜਿੰਦਰ ਸਿੰਘ ਵਾਸੀ ਗੰਡੂਆ ਕਲਾਂ ਨੇ ਆਪਣਾ ਬਿਆਨ ਬਿਆਨ ਦਰਜ ਕਰਾਇਆ ਸੀਗਾ ਕਿ ਉਹ ਥਾਬੜਾ ਨਹਿਰ ਪਾਸ ਆਪਣੇ ਟੈਂਪੂ ਵਿੱਚ ਜਾ ਰਿਹਾ ਸੀ ਤਾਂ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਉਸ ਨੂੰ ਰੋਕਿਆ ਤੇ ਉਸ ਨੂੰ ਕਿਰਚ ਦਿਖਾ ਕੇ, ਡਰਾ ਧਮਕਾ ਕੇ ਉਸ ਤੋਂ ਚਾਰ ਹਜ਼ਾਰ ਰੁਪਈਆ ਤੇ ਮੋਬਾਈਲ ਖੋ ਫੋਨ ਖੋਹ ਲਿਆ ਸੀ ਤੇ ਮੌਕੇ ਤੋਂ ਭੱਜ ਗਏ ਸੀ, ਜਿਸ ਤੇ BassiPathana ਪੁਲਿਸ ਨੇ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਸੀ। ਇਹਨਾਂ ਨੌਜਵਾਨਾਂ ਦੇ ਵਿੱਚ ਇੱਕ ਦੇ ਹੱਥ ਤੇ ਰਵੀ ਨਾਂ ਦਾ ਟੈਟੂ ਬਣਿਆ ਹੋਇਆ ਸੀ ਔਰ ਦੂਜੇ ਨੂੰ ਹਰਦੀਪ ਸਿੰਘ ਕਹਿ ਕੇ ਬੁਲਾ ਰਿਹਾ ਸੀ। ਤਾਂ ਇਹਨਾਂ ਦੀ ਸ਼ਨਾਖਤ ਹੋ ਗਈ। ਇਹ ਦੋਏ ਦੋਸ਼ੀ BassiPathana ਪੁਲਿਸ ਨੇ ਗ੍ਰਿਫਤਾਰ ਕਰ ਲਏ ਨੇ। ਇਹ ਮੋਰਿੰਡਾ ਏਰੀਆ ਦੇ ਰਹਿਣ ਵਾਲੇ ਨੇ ਤੇ ਇਹਨਾਂ ਨੂੰ ਗ੍ਰਿ- ਗ੍ਰਿਫਤਾਰ ਕਰਕੇ ਇਹਨਾਂ ਤੋਂ ਇਹਨਾਂ ਦਾ ਵਰਤਿਆ ਹੋਇਆ ਮੋਟਰਸਾਈਕਲ ਬਰਾਮਦ ਕਰਵਾਇਆ ਤੇ ਤੇਰਾਂ ਸੌ ਰੁਪਈਆ ਕੈਸ਼ ਵੀ ਬਰਾਮਦ ਕੀਤਾ ਇਹਨਾਂ ਤੋਂ। ਇਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ, ਰਿਮਾਂਡ ਲਿਆ। ਦੌਰਾਨੇ ਰਿਮਾਂਡ ਇਹਨਾਂ ਤੋਂ ਵਰਤਿਆ ਗਿਆ ਜਿਹੜਾ ਹਥਿਆਰ ਕਿਰਚ ਲੋਹਾ ਵੀ ਬਰਾਮਦ ਕਰਵਾ ਲਈ।
ਪਹਿਲਾਂ ਵੀ ਮਾਮਲਾ ਹੈ ਜੀ ਕੋਈ ਇਹਨਾਂ ਦਾ?
ਹਾਂਜੀ, ਜਿਹੜਾ ਦੋਸ਼ੀ ਹਰਦੀਪ ਸਿੰਘ ਹੈ, ਇਸ ਤੇ ਲੁੱਟ ਖੋਹ ਦੇ ਤੇ ਨਸ਼ੇ ਦੇ ਮੁਕੱਦਮੇ ਦਰਜ ਨੇ ਤਿੰਨ ਪਹਿਲਾਂ।
ਜਿਹੜੀ ਇਹਦੀ ਸੱਟ ਵੱਜੀ, ਕਿਸ ਤਰ੍ਹਾਂ ਵੱਜੀ ਹੈ?
ਹਾਂਜੀ, ਇਹ ਜਦੋਂ ਇਹ ਬਰਾਮਦਗੀ ਕਰਾਉਣ ਗਈ ਹੈ ਪੁਲਿਸ ਪਾਰਟੀ ਰਿਮਾਂਡ ਦੌਰਾਨ, ਤਾਂ ਇਹ ਦੋਸ਼ੀ ਹਰਦੀਪ ਸਿੰਘ ਨੇ ਉੱਥੋਂ ਬਰਾਮਦਗੀ ਤੋਂ ਬਾਅਦ ਭੱਜਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਉੱਥੇ ਉਸ ਸਮੇਂ ਇਹਦੀ ਸੱਟ ਲੱਗੀ ਹੈ ਜੀ। ਉਹਦਾ ਇਲਾਜ ਕਰਵਾ ਦਿੱਤਾ ਗਿਆ।